ਤੇ hello and welcome back guys, new vlog ਦੇ ਵਿੱਚ ਸਵਾਗਤ ਆ ਤੁਹਾਡਾ। ਤੇ ਗਾਇਜ਼ ਆਪਾਂ ਚੱਲੇ ਹਾਂ ਅੱਜ ਮੈਰਿਜ ਇੰਜੋਏ ਕਰਨ। ਗਾਇਜ਼ ਦੋਸਤ ਆ ਰਹੇ ਆ ਆਪਾਂ ਨੂੰ ਲੈਣ ਤੇ ਉੱਥੇ ਪਹੁੰਚ ਕੇ ਫਿਰ ਤੁਹਾਨੂੰ ਇੱਕ ਸਰਪ੍ਰਾਈਜ਼ ਦੇਣਾ ਹੈ। ਉੱਥੇ ਸਿੰਗਰ ਵੀ ਲੱਗਣਾ ਕਿ ਖਾੜਾ ਲੱਗਣਾ ਹੈ ਜੀ, ਖੁੱਲਾ ਖਾੜਾ ਹੈ। ਤੇ ਫਿਰ ਤੁਹਾਨੂੰ ਦੱਸਦੇ ਆ ਸਾਰਾ ਕੁਝ ਵਿਆਹ ਵਾਲੇ ਵਲੌਗ 'ਚ, ਤੁਸੀਂ ਬਣੇ ਰਹੋ ਗਾਇਜ਼। ਤੇ ਮੁੰਡੇ ਆ ਰਹੇ ਆ ਤੇ ਫਿਰ ਅੱਗੇ ਦੀ ਅਪਡੇਟ ਤੁਹਾਨੂੰ ਦਿੰਦੇ ਆ, ਬਣੇ ਰਹੋ ਗਾਇਜ਼। ਤੇ ਲਓ ਜੀ, ਆ ਆ ਗਏ ਮਿੱਤਰ ਪਿਆਰੇ ਥਾਰ ਤੇ।
ਇਹ ਗੱਡੀ 'ਚ ਆਪਾਂ ਚੱਲੇ ਅੱਜ ਵਿਆਹ ਤੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੁਣ ਆਪਣਾ ਕ੍ਰਿਸ਼ਨ ਵੀਰ ਵੀ ਆ ਗਿਆ, ਨਿੱਕਾ ਜਿਹਾ ਵਲੌਗਰ ਆਪਣਾ ਭਰਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ।
ਵਲੌਗ ਬਣਾਉਣਾ ਪਿਆ ਵੀਰ। ਤੇ
ਹਾਂ ਬਿਲਕੁਲ ਬਣਾ ਰਹੇ ਆ, ਐਨਕ ਲਾਏਗਾ ਵੀ।
ਇਹਨੂੰ ਹੁਣ ਆਪਣਾ ਇਕੱਠੇ ਕੁੱਠੇ ਕਰਕੇ ਸਾਰੇ ਮਿੱਤਰ ਪਿਆਰਿਆਂ ਨੂੰ ਚੱਲੇ ਆ ਵਿਆਹ ਤੇ, ਉੱਥੇ ਕਰਦੇ ਚੱਲ ਫਨ ਤੇ ਤੁਹਾਨੂੰ ਵੀ ਕਰਾਉਣੇ ਆ ਜੀ। ਬਣੇ ਰਹੋ ਸਾਡੇ ਨਾਲ, ਪਾਰਸਾ ਭੰਗੜਾ ਵੇਖਦੇ ਹੋ।
ਲਓ ਜੀ, ਲਓ ਜੀ ਸਿੰਮਾ ਜੀ, ਪਾਰਸ ਵੀਰਾ, ਬੱਤਰਾ ਵੀਰਾ
ਭੰਗੜੇ ਵਾਲਾ ਪਾਰਸ।
ਤੇ ਪੈਲਸ ਜਮਾਂ ਹੀ ਨੇੜੇ ਆਪਾਂ ਨੂੰ, ਬਸ ਪਹੁੰਚਣ ਵਾਲੇ ਆ। ਬਣੇ ਰਹੋ, ਤੁਹਾਨੂੰ ਅੱਜ ਸਰਪ੍ਰਾਈਜ਼ ਖਾੜਾ ਵਿਖਾਉਣਾ, ਸਿੰਗਰ ਦਾ ਸਰਪ੍ਰਾਈਜ਼ ਖਾੜਾ।
ਆਹੋ ਜੀ ਖਾਨ,
ਭਾਵੇਂ ਹਰਮਨ ਚੀਮਾ ਲਵਾਈਏ, ਅੱਜ ਲਵਾਵਾਂਗੇ ਜ਼ਰੂਰ।
ਜੀ ਖਾਨ ਲਵਾਉਣਾ ਹੈ।
ਤੇ ਲਓ ਜੀ, ਆਉਂਦੇ ਹੀ ਪਹਿਲਾ ਗੇੜਾ ਬੱਤਰੇ ਸਾਹਿਬ ਦੁਆਰਾ ਪਕੌੜਿਆਂ ਦਾ ਦੇ ਦਿੱਤਾ ਗਿਆ ਹੈ।
ਬੱਤਰੇ ਨੂੰ ਪੂਰਾ ਕਿਹੜਾ ਪਤਾ ਪਕੌੜਿਆਂ ਨੂੰ।
ਸਾਲੇ ਖਾਦੇ ਤਾਂ ਤੁਸੀਂ ਆ, ਗੇੜਾ ਹੀ ਮੈਂ ਲਾਇਆ।
ਲਓ ਜੀ, ਹੁਣ ਵਾਰੀ ਆ ਕੌਫੀ ਪੀਣ ਦੀ।
ਸਵਾਰੇ ਇਹ ਉਸ ਦੀ ਵਡਿਆਈ। ਲੱਗਦੇ ਰਹਿਣ ਖੁਸ਼ੀ ਦੇ ਮੇਲੇ, ਮਿਲਦੀਆਂ ਰਹਿਣ ਵਧਾਈਆਂ, ਫਰਸ਼ੋਂ ਅਰਸ਼ ਕਰੇ ਮੇਰਾ ਸਾਹਿਬ ਜੇ ਬਖਸ਼ੇ ਵਡਿਆਈਆਂ।
ਲਓ ਜੀ, ਹੁਣ ਫਾਈਨਲੀ ਸਿੰਗਰ ਦਾ ਨਾਂ ਰਿਵੀਲ ਹੋਣ ਵਾਲਾ ਹੈ, ਜੋ ਕਿ ਸਾਨੂੰ ਅਜੇ ਤੱਕ ਪਤਾ ਨਹੀਂ ਲੱਗ ਸਕਿਆ।
ਮੈਂ ਨੀਵਾਂ ਮੇਰਾ ਮੁਰਸ਼ਿਦ। ਤੇ ਅੱਜ ਪ੍ਰਮਾਤਮਾ ਦੀ ਅਪਾਰ ਕਿਰਪਾ ਦੇ ਨਾਲ ਰਹਿਮਤ ਹੋਈ ਹੈ।
ਤੇ ਗਾਇਜ਼ ਮਿੱਤਰ ਪਿਆਰੇ ਜੂਸ ਪੀਂਦੇ ਹੋਏ, ਬੱਤਰਾ ਸਾਹਿਬ ਮੁੱਛੋਂ ਕੋ ਬਾੜ ਦੇਤੇ ਹੁਏ। ਕੀ ਲੈਣਾ ਵੀਰੇ? ਬਾਜੀ ਲੈਣੀ? ਓ ਪਾਰਸ ਵੀਰੇ ਨੇ ਬਾਜੀ ਲੈਣੀ ਏ।
ਪਾਰਸ ਬਾਜੀ ਵਾਲਾ
क्यों में करम बतरा छाया इसकी बुझाएं।
ਨਹੀਂ ਕਰਦਾ, ਨਹੀਂ
चल चल।
Ready one two three ਗੋ।
आ या मशवा या हबीबी खूबसूरत लगती।
ਇਹ ਵੀਡੀਓ ਪੈਣੀ ਵਲੌਗ 'ਚ, ਵਲੌਗ 'ਚ ਪਾਇਆ ਨਹੀਂ ਉਹ।
कोई नहीं कोई नहीं, व्लॉग जी पाउनी है। हबीबी आइटम लाती हुई हबीबी करम हबीबी सिम्मा हबीबी पारस हबीबी। और ये सिम्मा औका होके फोटो खींचती और पारस फोटो खिंचाती और ये टेम्पू गुजरती और ये हबीबी फोटो खींचते हुए।
ਲਓ ਜੀ, ਹੁਣ ਮੇਰੀ ਵਾਰੀ ਵਲੌਗ ਦੀ, ਇੱਧਰ ਆ ਜਾਓ ਹੁਣ, ਇੱਧਰ ਵੇਖ ਲਓ।
ਲੋਕਾਂ ਲਈ ਚੰਨ, ਲੋਕਾਂ ਲਈ ਚੰਨ, ਲੋਕਾਂ ਲਈ ਚੰਨ, ਲੋਕਾਂ ਲਈ ਚੰਨ ਇੱਕ ਚੜ੍ਹਦਾ ਨੀ।
ਸਾਡੇ ਲਈ ਚੰਨ ਤੋਂ ਚੰਨਾ ਵੇ ਤੇਰੀ ਚਾਂਦਣੀ, ਤਾਰਿਆਂ ਵੇ ਤੇਰੀ ਲੋ, ਚੰਨ ਲੋਕਾਂ ਦਾ ਵੰਡ।
ਇੱਕ ਫੇਰ, ਇੱਕ ਵਾਰੀ ਫੇਰ। ਐ ਥਾਪੀ ਹਟੀ ਨਾ, ਹਟੀ ਨਾ, ਹਟੀ ਨਾ ਵੀਰ ਮੇਰਾ, ਚੰਗਾ।
ਉਹ ਅੰਦਰ ਆਉਂਦਾ ਪਿਆ ਕੁੱਕੜ ਓਏ।
ਓ ਕੁੱਕੜ, ਓਏ ਹਟੀ ਨਾ ਜਿੰਨਾ ਚਿਰ ਧਰਨਾ ਨਹੀਂ ਪੈਂਦੀ ਤੇਰੇ ਇੱਧਰ।
ਤੁਸੀਂ ਖਾ ਕੇ ਬਹਿ ਗਏ ਜੇ, ਮੇਰਾ
ਵਾਹ, ਪਤਾ ਨੀ ਕਿਹੜਾ ਕੁੱਕੜ ਖਾਧੀ ਜਾਂਦਾ।
ਆ ਹਟੀ ਨਾ ਜਿੰਨਾ ਚਿਰ। ਆ ਵੇਲੋ, ਆ ਕੁੱਕੜ ਧਰੀ ਬੈਠਾ ਅੱਗੇ।
ਆਹੋ।
ਇਹਨੇ ਕੁੱਕੜ ਨੂੰ ਐ ਲੱਗਿਆ ਵੀ ਕੁੱਕੜ ਨਹੀਂ ਵੇਖਿਆ ਹੁੰਦਾ।
ਆਹੋ। ਕੁੱਕੜ ਵੀ ਅੰਦਰ ਜਾ ਕੇ ਕਹਿੰਦਾ ਹੋਣਾ ਕਿਹਦੇ ਮੂੰਹ 'ਚ ਗਿਆ।
ਕੁੱਕੜ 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 ਖਾਧੀ ਜਾਂਦਾ ਈ ਓਏ।
ਹਾਂ,
ਕੁੱਕੜ ਵੀ ਕਹਿੰਦਾ ਹੋਣਾ ਵੀ ਕਿਹੜੇ ਮੇਰੇ ਭਰਾ ਨੇ ਮੈਨੂੰ ਖਾ ਲਿਆ।
ਕਿਹੜਾ
ਖਟਿਆ ਜਿਹਾ।
ਕਿਹੜਾ ਬਰੀਕ ਜਿਹਾ ਇਹ।
ਜਿੰਨਾਂ ਵਿੱਚ ਤੈਨੂੰ ਯਾਦ ਕਰਾਂ ਵੇ ਉਹ ਪਿਆਰੀਆਂ ਲੱਗਦੀਆਂ ਰਾਤਾਂ।
ਪਾਕਿਸਤਾਨ ਨਾਲ ਚੱਲਣਾ ਪਊ।
ਹਾਂਜੀ, ਹੁਣ ਮੁੰਡੇ ਭੁੱਖਣ ਭਾਣੇ ਲੰਗਰ ਛਕਦੇ ਹੋਏ। ਹਾਂਜੀ, ਹੁਣ ਮੁੰਡੇ ਭੁੱਖਣ ਭਾਣੇ ਲੰਗਰ ਛਕਦੇ ਹੋਏ। ਬੋਲੋ ਕੁਛ।
ਤੇ ਮਾਂ ਦੋ ਪਲੇਟਾਂ ਖਾਲੀ ਕਰ ਚੁੱਕਾ ਹੈ ਹੁਣ ਸਾਡੀ ਵੀਡੀਓ ਤੇ।
ਰੋਟੀ ਬਹੁਤ ਸਵਾਦ ਹੈ ਜੀ, ਆਨੰਦ ਆ ਰਿਹਾ ਪੂਰਾ।
ਭੈਣ ਜੀ, ਸੱਠ ਰੁਪਏ ਪਲੇਟ, ਸੱਠ ਰੁਪਏ ਪਲੇਟ, ਸੱਠ ਰੁਪਏ ਪਲੇਟ। ਵਿਸ਼ਾਲ ਪੈਲਸ ਮੋਗਾ।
ਤੇ ਲਓ ਜੀ, ਸ਼ਗਨ ਪਾ ਕੇ ਆ ਗਏ ਆਪਾਂ ਬਾਹਰ, ਤੇ ਸ਼ਗਨ ਪਾਤਾ ਸਾਰਿਆਂ ਵੀਰਿਆਂ ਨੇ, ਤੇ ਹੁਣ ਆ ਸਾਡੀ ਘਰ ਦੀ ਵਾਪਸੀ ਜੀ। ਤੇ ਖਾੜਾ ਜਿਹੜਾ ਸਿੰਗਰ ਦਾ ਲੱਗਿਆ ਹੋਇਆ ਉਹ ਬਾਈ ਹੈਗਾ ਜੀ ਸੰਧੂ ਸਰਜੀਤ, ਤੁਸੀਂ ਜਾਣਦੇ ਹੀ ਹੋ, ਅੱਜ ਕੱਲ੍ਹ ਥੋੜੇ ਪੁਰਾਣੇ ਹੋ ਗਏ ਆ, ਪਰ ਵਧੀਆ ਖਾੜਾ ਲਾਇਆ ਹੋਇਆ, ਰੌਣਕ ਬੰਨੀ ਹੋਈ ਆ। ਹੁਣ ਚੱਲਦੇ ਆ ਘਰ ਨੂੰ। ਮਾੜਾ ਭੰਗੜਾ ਮਾੜਾ ਮਾੜਾ ਮਾੜਾ। ਤੇ ਲਓ ਜੀ, ਗੱਡੀ ਖੜੀ ਆਪਣੀ ਆ, ਤੇ ਹੁਣ ਚੱਲੇ ਆ ਘਰ ਨੂੰ। ਓਏ ਲਓ ਜੀ, ਵਿਆਹ ਦਿੱਤਾ ਭੁਗਤਾ, ਤੇ ਹੁਣ ਚੱਲੇ ਆ ਘਰ ਨੂੰ।
ਭੰਗੜਾ ਲਿਆ ਥੋੜਾ ਥੋੜਾ ਪਾ, ਵਿਆਹ ਦਿੱਤਾ ਭਗਤਾ, ਭੰਗੜਾ ਲਿਆ ਪਾ।
ਚੱਲ ਵੀ ਸਿੰਮੇ ਚੱਲ।
ਅੱਖਾਂ 'ਚ ਨੀਂਦ, ਨੀਂਦ ਸੁਪਨਾ, ਸੁਪਨੇ 'ਚ ਵਸਦੀ ਤੂੰ, ਤੇਰਾ ਮੇਰਾ ਕੀ ਰਿਸ਼ਤਾ, ਤੇਰਾ ਮੇਰਾ ਕੀ ਰਿਸ਼ਤਾ।
ਅੱਛਾ, ਤੇਰਾ ਮੇਰਾ ਕੀ ਰਿਸ਼ਤਾ, ਤੇਰਾ ਮੇਰਾ ਕੀ ਰਿਸ਼ਤਾ।
ਤੇ ਬੱਬੂ ਮਾਨ ਦਾ ਗਾਣਾ ਕਿੰਨਾ ਗਾਣਾ ਹੈ?
ਇਹ ਗਾਣਾ ਹੈਗਾ ਸੋਨੂ ਸੀਤੋ ਵਾਲੇ ਦਾ।
ਨਹੀਂ ਨਹੀਂ, ਆ ਜੇਠ ਜਿਹੜਾ ਲੱਗਾ ਸੀ ਹੁਣ।
ਹਰਭਜਨ ਮਾਨ ਦਾ ਹੀ।
ਤੂੰ ਬਦਲੀ ਸੌ ਵਾਰ, ਅਸੀਂ ਇੱਕ ਵਾਰ ਨਹੀਂ ਬਦਲੇ।
ਅਸੀਂ ਇੱਕ ਵਾਰ ਨਹੀਂ ਬਦਲੇ।
ਡਾਕਟਰ ਚੱਲਣਾ ਨਾਲ ਕੇ ਛੱਡ ਆਈਏ?
ਨਹੀਂ ਬ్రో, ਛੱਡ ਆਓ ਘਰੇ।
ਉੱਤਰ ਜਾ।
ਤੇ ਲੋ ਜੀ, ਘਰੇ ਆ ਗਏ ਆ, ਤੇ ਇਸੇ ਨਾਲ ਹੀ ਕਰਦੇ ਆ ਵਲੌਗ ਦਾ ਦੀ ਐਂਡ। ਉਮੀਦ ਕਰਦੇ ਆ ਤੁਹਾਨੂੰ ਵਲੌਗ ਵਧੀਆ ਲੱਗੂਗਾ। ਜੇ ਵਧੀਆ ਲੱਗਾ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਮਿਲਦੇ ਆ ਫਿਰ।